ਗਾਣੇ ਸੁਣਦੇ ਸੀ ਜਵੰਦਾ ਦੇ?
ਹਾਂਜੀ।
ਕਿਹੜਾ ਗਾਣਾ ਪਸੰਦ ਆ ਤੁਹਾਨੂੰ ਉਹਨਾਂ ਦਾ?
ਉਹਨਾਂ ਦੇ ਸਾਰੇ ਗਾਣੇ ਸੁਣਿਆ, ਸਾਰੇ ਵਧੀਆ। ਹਾਂਜੀ।
ਤੇ ਕੋਈ ਖਾਸ ਗਾਣਾ ਜਿਹੜਾ ਜ਼ਿਆਦਾ ਪਸੰਦ ਹੋਵੇ?
ਖਾਸ ਉਹਦਾ ਮਾਂ ਵਾਲਾ।
ਦੇਖੋ ਕਿ ਛੋਟੇ ਛੋਟੇ ਬੱਚੇ ਨੇ ਜਿਹੜੇ ਉਹ Rajvir Jawanda ਨੂੰ ਸੁਣ ਰਹੇ ਨੇ, ਉਹਨਾਂ ਨਾਲ ਇੰਨਾ ਪਿਆਰ ਆ ਕਿ ਇੱਕ ਤਸਵੀਰ ਉਹਨਾਂ ਦੀ ਬਣਾਈ ਹੈ। ਜਦੋਂ ਖਬਰ ਮਿਲੀ ਸੀ ਐਕਸੀਡੈਂਟ ਹੋ ਗਿਆ, ਉਦੋਂ ਮਨ 'ਚ ਕੀ ਆਇਆ?
ਉਦੋਂ ਦੁੱਖ ਲੱਗਾ ਕਿ ਪਹਿਲਾਂ ਤਾਂ ਵਿਸ਼ਵਾਸ ਨਹੀਂ ਹੋਇਆ, ਪਰ ਬਾਅਦ 'ਚ ਪਤਾ ਲੱਗਾ ਕਿ ਉਹਨਾਂ ਦਾ ਮ੍ਰਿਤੂ ਹੋ ਗਈ ਆ ਤੇ ਉਦੋਂ ਵੱਡਾ ਝਟਕਾ ਲੱਗਾ।
ਜੀ। ਜੀ। ਬੱਚੇ ਦੀ ਇੱਛਾ ਸੀ ਅੱਜ ਭੋਗ ਤੇ ਆਉਣਾ ਜਾਂ ਤੁਹਾਡੀ ਸੀ?
ਨਹੀਂ, ਬੱਚੇ ਦੀ ਇੱਛਾ ਸੀ ਕਿ ਪਾਪਾ ਜੀ ਮੈਂ ਜਾਣਾ ਆ।
ਪੰਜਾਬੀ ਗਾਇਕ Rajvir Jawanda ਭਾਵੇਂ ਹੁਣ ਸਾਡੇ ਵਿੱਚ ਨਹੀਂ ਰਹੇ, ਲੇਕਿਨ ਉਹਨਾਂ ਦੇ ਗੀਤ, ਉਹਨਾਂ ਦੀਆਂ ਯਾਦਾਂ, ਉਹਨਾਂ ਵਰਗਾ ਇੱਕ ਚੰਗੇ ਇਨਸਾਨ ਦਾ ਸੁਭਾਅ ਹਮੇਸ਼ਾ ਲੋਕਾਂ ਨੂੰ ਯਾਦ ਰਹੇਗਾ। ਲੋਕ ਉਹਨਾਂ ਦੇ ਗੀਤ ਸੁਣਦੇ ਰਹਿਣਗੇ। ਤਾਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਇੱਕ ਛੋਟਾ ਜਿਹਾ ਬੱਚਾ ਏ, 11ਵੀਂ ਜਮਾਤ ਦੇ ਵਿੱਚ ਇਹ ਪੜ੍ਹਦਾ ਏ, ਇਹ ਜਲੰਧਰ ਤੋਂ ਪਿੰਡ pona ਪਹੁੰਚਿਆ ਏ, Rajvir Jawanda ਦੀ ਤਸਵੀਰ ਬਣਾਈ ਹੈ, ਆਪਣੇ ਪਰਿਵਾਰ ਦੇ ਨਾਲ ਆਇਆ ਏ। ਗੱਲ ਕਰਦੇ ਹਾਂ। ਕੀ ਨਾਮ ਆ ਬਾਈ ਤੁਹਾਡਾ?
ਸ਼ਰਨਜੀਤ ਸਿੰਘ।
ਤੇ ਤੁਸੀਂ Rajvir Jawanda ਦੀ ਫੋਟੋ ਬਣਾਈ, ਇਹ ਕਦੋਂ ਤਸਵੀਰ ਤੁਸੀਂ ਇਹ ਬਣਾਈ, ਕੀ ਮਨ 'ਚ ਖਿਆਲ ਆਏ?
ਇਹ ਕੱਲ੍ਹ ਬਣਾਈ ਸੀ ਫੋਟੋ ਮੈਂ। ਹਾਂਜੀ।
ਤੇ ਗਾਣੇ ਸੁਣਦੇ ਸੀ ਜਵੰਦਾ ਦੇ?
ਹਾਂਜੀ।
ਕਿਹੜਾ ਗਾਣਾ ਪਸੰਦ ਆ ਤੁਹਾਨੂੰ ਉਹਨਾਂ ਦਾ?
ਉਹਨਾਂ ਦੇ ਸਾਰੇ ਗਾਣੇ ਸੁਣਿਆ, ਸਾਰੇ ਵਧੀਆ। ਹਾਂਜੀ।
ਤੇ ਕੋਈ ਖਾਸ ਗਾਣਾ ਜਿਹੜਾ ਜ਼ਿਆਦਾ ਪਸੰਦ ਹੋਵੇ?
ਖਾਸ ਉਹਦਾ ਮਾਂ ਵਾਲਾ।
ਜੀ।
ਹਾਂਜੀ।
ਤੁਸੀਂ ਦੇਖੋ ਕਿ ਛੋਟੇ ਛੋਟੇ ਬੱਚੇ ਨੇ ਜਿਹੜੇ ਉਹ Rajvir Jawanda ਨੂੰ ਸੁਣ ਰਹੇ ਨੇ, ਉਹਨਾਂ ਨਾਲ ਇੰਨਾ ਪਿਆਰ ਆ ਕਿ ਇੱਕ ਤਸਵੀਰ ਉਹਨਾਂ ਦੀ ਬਣਾਈ ਹੈ। ਤਾਂ ਹੋਰ ਵੀ ਗੱਲਬਾਤ ਕਰਦੇ ਹਾਂ। ਸੋਸ਼ਲ ਮੀਡੀਆ ਚਲਾਉਂਦੇ ਹੋ ਤੇ ਫੋਲੋ ਵੀ ਕੀਤਾ ਹੋਣਾ Rajvir Jawanda ਨੂੰ?
ਹਾਂਜੀ। ਹਾਂਜੀ।
ਤਾਂ ਜਦੋਂ ਖਬਰ ਮਿਲੀ ਸੀ ਐਕਸੀਡੈਂਟ ਹੋ ਗਿਆ, ਉਦੋਂ ਮਨ 'ਚ ਕੀ ਆਇਆ?
ਉਦੋਂ ਦੁੱਖ ਲੱਗਾ ਕਿ ਪਹਿਲਾਂ ਤਾਂ ਵਿਸ਼ਵਾਸ ਨਹੀਂ ਹੋਇਆ, ਪਰ ਬਾਅਦ 'ਚ ਪਤਾ ਲੱਗਾ ਕਿ ਉਹਨਾਂ ਦਾ ਮ੍ਰਿਤੂ ਹੋ ਗਈ ਆ ਤੇ ਉਦੋਂ ਵੱਡਾ ਝਟਕਾ ਲੱਗਾ।
ਜੀ। ਜੀ। ਜੀ।
ਹਾਂਜੀ।
ਲੱਗਦਾ ਸੀ ਕਿ ਠੀਕ ਹੋ ਜਾਣਗੇ?
ਹਾਂਜੀ, ਲੱਗਦਾ ਸੀ।
ਜੀ। ਤੁਸੀਂ ਵੀ ਚਲੋ ਆਪਣੀ ਕਲਮ ਦੇ ਨਾਲ ਜ਼ਿੰਦਾ ਜਿਹੜਾ ਰੱਖਿਆ ਹੋਇਆ ਹੈ ਇਸ ਬੱਚੇ ਦੇ ਫਾਦਰ ਸਾਹਿਬ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ?
ਸੀਤਲ ਸਿੰਘ ਜੀ।
ਤੇ ਤੁਹਾਡੇ ਬੱਚੇ ਨੇ Rajvir Jawanda ਦੀ ਤਸਵੀਰ ਬਣਾਈ ਹੈ। ਜਵੰਦਾ ਦੀ ਗਾਇਕੀ ਆਪਾਂ ਦੇਖਦੇ ਹਾਂ ਕਿ ਪਰਿਵਾਰ 'ਚ ਦੇਖਣ ਵਾਲਾ ਗਾਇਕ ਸੀ ਉਹ। ਲੋਕ ਆਪਣੀ ਫੈਮਿਲੀ ਵਿੱਚ ਬਹਿ ਕੇ ਉਸ ਦੇ ਗੀਤ ਸੁਣਦੇ ਸੀ। ਵਿਆਹਾਂ 'ਤੇ ਉਸ ਦਾ ਸ਼ੋਅ ਲਵਾਉਣਾ ਸਭ ਤੋਂ ਜ਼ਿਆਦਾ ਪਸੰਦ ਕੀਤਾ ਜਾਂਦਾ ਸੀ, ਜਦ ਕਿ ਅੱਜ ਕੱਲ੍ਹ ਆਪਾਂ ਜਾਣਦੇ ਹਾਂ ਕਿਵੇਂ ਗੀਤ ਚੱਲਦੇ ਨੇ। ਤਾਂ ਕੀ ਕਹਿਣਾ ਚਾਹੁੰਦੇ ਹੋ?
ਸਰ, ਬਹੁਤ ਵਧੀਆ ਇਨਸਾਨ ਸੀਗਾ। ਜਿੰਨੇ ਉਹਨਾਂ ਦੇ Song ਸੀਗੇ ਸਾਰੇ ਵੈਸੇ ਨਾ ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਸੀ, ਬਹੁਤ ਵਧੀਆ Song ਸੀਗੇ।
ਜੀ।
ਬੰਦਾ ਬਹੁਤ ਗੁੱਡ ਸੀਗਾ ਸਰ।
ਜੀ।
ਪਰ ਜਦੋਂ ਐਕਸੀਡੈਂਟ ਹੋਇਆ ਸੀਗਾ, ਚਲੋ ਮਾਲਕ ਦੀ ਮਿਹਰ ਹੋਈ ਜਾਊਗੀ, ਚਲੋ ਅਰਦਾਸਾਂ ਅਰਦੂਸਾਂ ਵੈਸੇ ਕਾਫੀ ਜਨਤਾ ਨੇ ਕੀਤੀਆਂ, ਪਰ ਕੋਈ ਮਾਲਕ ਨੂੰ ਭਾਣਾ ਜਿਹੜਾ ਮੰਨਣਾ ਪੈਂਦਾ ਨਾ, ਉਹ ਮੰਨਣਾ ਪੈਂਦਾ। ਮਾਲਕ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ, ਮਾਲਕ ਦਾ ਭਾਣਾ ਮੰਨਣਾ ਪੈਣਾ ਆ।
ਜੀ। ਤਾਂ ਤੁਹਾਡੇ ਬੱਚੇ ਨੇ ਪੇਂਟਿੰਗ ਬਣਾਈ ਹੈ ਜਵੰਦਾ ਦੀ, ਤੇ ਫਿਰ ਇਹ ਬੱਚੇ ਦੀ ਇੱਛਾ ਸੀ ਅੱਜ ਭੋਗ ਤੇ ਆਉਣਾ ਜਾਂ ਤੁਹਾਡੀ ਸੀ?
ਹਾਂਜੀ ਹਾਂਜੀ ਸਰ, ਨਹੀਂ, ਬੱਚੇ ਦੀ ਇੱਛਾ ਸੀ, ਕਹਿੰਦਾ ਪਾਪਾ ਜੀ ਮੈਂ ਜਾਣਾ ਆ, ਤੇ ਮੈਂ ਕਿਹਾ ਬੇਟਾ ਦੇਖ ਲਓ ਜਿੱਦਾਂ ਤੈਨੂੰ।
ਸਕੂਲੋਂ ਛੁੱਟੀ ਕਰਵਾਈ ਹੋਣੀ ਅੱਜ।
ਹਾਂਜੀ ਸਰ, ਛੁੱਟੀ ਕਰਵਾਈ ਸਕੂਲੋਂ। ਹਾਂਜੀ
ਦੇਖੋ, ਤੁਹਾਡੇ ਵਰਗੇ ਹੋਰ ਪਤਾ ਨਹੀਂ ਕਿੰਨੇ ਕੁ ਆਏ ਹੋਣੇ ਆਪਣੇ ਪਰਿਵਾਰਾਂ ਦੇ ਨਾਲ, ਜਿਹੜੇ ਨਾ ਕਦੇ ਜਵੰਦਾ ਨੂੰ ਮਿਲੇ ਹੋਣੇ। ਬੱਚਾ ਵੀ ਦੱਸ ਰਿਹਾ ਸੀ ਕਿ ਕਦੇ ਨਹੀਂ ਮਿਲਿਆ, ਪਰ ਮਨ 'ਚ ਇੰਨਾ ਪਿਆਰ ਸੀ, ਇੰਨਾ ਸਤਿਕਾਰ ਸੀ ਕਿ ਤਸਵੀਰ ਬਣਾਈ ਇੱਕ ਬੱਚੇ ਨੇ। ਤੇ ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਕੋਈ ਵੀ ਬੰਦਾ ਪੈਸੇ ਬਹੁਤ ਕਮਾ ਲੈਂਦਾ, ਕਰੋੜਾਂਪਤੀ ਬੰਦੇ ਬੈਠੇ ਨੇ, ਲੇਕਿਨ ਲੋਕਾਂ ਦਾ ਪਿਆਰ ਕਮਾਉਣਾ ਬਹੁਤ ਵੱਡੀ ਗੱਲ ਹੈ।
ਸਰ, ਪੈਸੇ ਦੀ ਗੱਲ ਨਹੀਂ ਹੈਗੀ ਸਰ, ਵੈਸੇ ਜੇ ਨਾ ਜਿਹੜਾ ਪਿਆਰ ਆ, ਜਿੰਨਾ ਪਿਆਰ ਕਮਾਇਆ ਜਾਵੇ ਸਰ ਉਨਾ ਘੱਟ ਆ।
ਜੀ ਜੀ।
ਮੈਂ ਤਾਂ ਹਰ ਇੱਕ ਨੂੰ ਇਹ ਕਹਿੰਦਾ ਵੀ ਰੱਬ ਨਾਲੋਂ ਜ਼ਿਆਦਾ ਬੰਦੇ ਦੀ ਕਦਰ ਕਰੋ ਹਰ ਇੱਕ ਦੀ।
ਜੀ
ਜਿਹਦੇ ਜੀ ਮਰੇ ਕਦਰ ਕੀ ਕਰਾਂਗੇ ਆਪਾਂ ਸਰ?
ਜੀ।
ਜਿਹਦੇ ਜੀ ਜਿੰਨੇ ਵੀ ਕਿਸੇ ਦਾ ਤੇ ਪਿਆਰ ਰੱਖਣਾ ਹੁੰਦਾ ਰੱਖੋ, ਕਿ ਉਹ ਬਾਅਦ ਚ ਕੁਛ ਨਹੀਂ ਸਰ।
ਧੰਨਵਾਦ ਜੀ। ਸੋ ਤੁਸੀਂ ਦੇਖੋ ਕਿ ਇੱਥੋਂ ਦੇ ਜਲੰਧਰ ਤੋਂ ਬੱਚਾ ਆਇਆ, ਬੱਚੇ ਦੇ ਪਿਤਾ ਜੀ ਸਕੂਲੋਂ ਛੁੱਟੀ ਕਰਾ ਕੇ ਇਸ ਬੱਚੇ ਨੂੰ ਅਤੇ ਇਸ ਦੀ ਭੈਣ ਨੂੰ ਪਿੰਡ pona ਲੈ ਕੇ ਆਏ। ਤਾਂ ਇਹ ਰਾਜਵੀਰ ਦੀ ਕਮਾਈ ਹੈ। ਰਾਜਵੀਰ ਨੇ ਲੋਕਾਂ ਦੇ ਵਿੱਚ ਆਪਣਾ ਪਿਆਰ ਕਮਾਇਆ ਏ, ਇੱਜ਼ਤ ਕਮਾਈ ਹੈ, ਉਹ ਨਾਮ ਕਮਾਇਆ ਏ ਜਿਹੜਾ ਇਸ ਦੁਨੀਆ ਤੇ ਕੋਈ ਹੋਰ ਨਹੀਂ ਕਮਾ ਪਾਏਗਾ।